ਛੇਤੀ-ਛੇਤੀ ਨਿਬੇੜ ਲਓ ਬੈਂਕਾਂ ਦੇ ਸਾਰੇ ਕੰਮ, ਨਹੀਂ ਤਾਂ ਤਰਸੋਗੇ ਪੈਸੇ ਕਢਾਉਣ ਨੂੰ। ਸੁਣੋ, ਮਈ 'ਚ ਇੰਨੇ ਦਿਨ ਬੰਦ ਰਹਿਣਗੇ ਬੈਂਕ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ, ਤੁਹਾਡੇ ਲਈ ਬੇਹੱਦ ਹੀ ਜ਼ਰੂਰੀ ਖਬਰ ਹੈ। ਦੱਸ ਦਈਏ ਕਿ ਅਗਲੇ ਮਹੀਨੇ ਯਾਨੀ ਕਿ ਮਈ ਦੇ ਵਿੱਚ ਬੈਂਕ ਦੇ ਜਿਹੜੇ ਕਿ ਹੌਲੀਡੇਜ਼ ਸ਼ੁਰੂ ਹੋਣ ਵਾਲੇ ਨੇ। ਤਾਂ ਵਿੱਤੀ ਸਾਲ 2024-25 ਦਾ ਪਹਿਲਾ ਮਹੀਨਾ ਅਪ੍ਰੈਲ ਆਪਣੇ ਆਖਰੀ ਪੜਾਅ ਦੇ ਉੱਤੇ ਹੈ। ਤਾਂ ਜੇਕਰ ਤੁਹਾਡੇ ਕੋਲ ਅਗਲੇ ਮਹੀਨੇ ਬੈਂਕ ਦੇ ਨਾਲ ਸੰਬੰਧਿਤ ਕੋਈ ਕੰਮ ਹੈ, ਤਾਂ ਇਸ ਪੂਰੀ ਵੀਡੀਓ ਦੇ ਵਿੱਚ ਦੇਖ ਲਓ ਕਿ ਮਈ ਦੇ ਵਿੱਚ ਬੈਂਕ ਕਿੰਨੇ ਦਿਨ ਬੰਦ ਰਹਿਣਗੇ, ਕਿਉਂਕਿ ਤੁਹਾਨੂੰ ਖੱਜਲ ਖੁਆਰ ਵੀ ਹੋਣਾ ਪੈ ਸਕਦਾ ਹੈ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਹੀ ਜ਼ਰੂਰੀ ਹੈ, ਇਹ ਨਾ ਹੋਵੇ ਕਿ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਪੈ ਜੇ। ਤਾਂ ਦੱਸ ਦਈਏ ਕਿ ਬੈਂਕ ਇੱਕ ਜ਼ਰੂਰੀ ਵਿੱਤੀ ਸੰਸਥਾ ਹੈ। ਅਜਿਹੇ ਦੇ ਵਿੱਚ ਜੇਕਰ ਤੁਸੀਂ ਅਗਲੇ ਮਹੀਨੇ ਬੈਂਕ ਦੇ ਨਾਲ ਜੁੜੀਆਂ ਕੋਈ ਜ਼ਰੂਰੀ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਰਿਜ਼ਰਵ ਬੈਂਕ ਆਫ ਇੰਡੀਆ ਦੀਆਂ ਛੁੱਟੀਆਂ ਦੀ ਲਿਸਟ ਦੇਖਣੀ ਚਾਹੀਦੀ ਹੈ। ਤਾਂ ਇਸ ਕਾਰਨ ਤੁਹਾਨੂੰ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ ਮਈ 2024 ਦੇ ਵਿੱਚ ਬਹੁਤ ਸਾਰੀਆਂ ਬੈਂਕ ਛੁੱਟੀਆਂ ਤੇ ਨੇ। ਮਹਾਰਾਸ਼ਟਰ ਦਿਵਸ, ਲੋਕ ਸਭਾ ਚੋਣਾਂ, ਅਕਸ਼ੇ ਤ੍ਰਿਤੀਆ, ਬੁੱਧ ਪੂਰਨਿਮਾ ਆਦਿ ਦੇ ਕਾਰਨ ਮਈ ਦੇ ਵਿੱਚ ਕੁੱਲ 14 ਦਿਨ ਬੈਂਕ ਜਿਹੜੇ ਕਿ ਬੰਦ ਰਹਿਣਗੇ। ਜੀ ਹਾਂ, 14 ਦਿਨ ਬੈਂਕਾਂ ਦੇ ਵਿੱਚ ਹੌਲੀਡੇਜ਼ ਹੋਏਗਾ। ਤਾਂ ਇਸ ਦੇ ਵਿੱਚ ਸ਼ਨੀਵਾਰ ਅਤੇ ਐਤਵਾਰ ਦੀਆਂ ਛੁੱਟੀਆਂ ਵੀ ਸ਼ਾਮਿਲ ਨੇ। ਤਾਂ ਅਸੀਂ ਦੱਸ ਦਈਏ ਕਿ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਕਿ ਮਈ ਦੇ ਵਿੱਚ ਆਉਣ ਵਾਲੇ ਛੁੱਟੀਆਂ ਦੇ ਬਾਰੇ। ਤਾਂ ਦੱਸ ਦਈਏ ਕਿ 1 ਮਈ 2024 ਮਹਾਰਾਸ਼ਟਰ ਦਿਵਸ ਅਤੇ ਮਜ਼ਦੂਰ ਦਿਵਸ ਦੇ ਕਾਰਨ ਬੈਲਾਪੁਰ, ਬੈਂਗਲੁਰੂ, ਚੇਨਈ, ਗੁਹਾਟੀ, ਹੈਦਰਾਬਾਦ, ਕੋਚੀ, ਕਲਕੱਤਾ, ਮੁੰਬਈ ਅਤੇ ਨਾਗਪੁਰ ਦੇ ਵਿੱਚ ਬੰਦ ਰਹਿਣਗੇ ਬੈਂਕ। ਤੇ ਉੱਥੇ ਹੀ 5 ਮਈ ਐਤਵਾਰ ਦੇ ਕਾਰਨ ਦੇਸ਼ ਭਰ ਦੇ ਵਿੱਚ ਬੈਂਕ ਜਿਹੜੇ ਕਿ ਬੰਦ ਰਹਿਣਗੇ। ਤਾਂ ਉੱਥੇ ਹੀ 7 ਮਈ ਲੋਕ ਸਭਾ ਚੋਣਾਂ ਦੇ ਕਾਰਨ ਅਹਿਮਦਾਬਾਦ, ਭੋਪਾਲ, ਪਣਜੀ ਅਤੇ ਰਾਏਪੁਰ ਦੇ ਵਿੱਚ ਬੈਂਕ ਜਿਹੜੇ ਕਿ ਬੰਦ ਰਹਿਣਗੇ। ਤਾਂ ਉੱਥੇ ਹੀ 8 ਮਈ ਕੋਲਕਾਤਾ ਦੇ ਵਿੱਚ ਰਵਿੰਦਰਨਾਥ ਟੈਗੋਰ ਦੀ ਜਯੰਤੀ ਦੇ ਕਾਰਨ ਬੈਂਕ ਜਿਹੜੇ ਕਿ ਬੰਦ ਰਹਿਣਗੇ। ਤਾਂ ਬੇਹੱਦ ਹੀ ਅਹਿਮ ਖਬਰ ਹੈ ਤੁਹਾਡੇ ਲਈ ਵੀ। ਦੱਸ ਦਈਏ ਕਿ 10 ਮਈ ਬਸਵਾ ਜਯੰਤੀ, ਅਕਸ਼ੇ ਤ੍ਰਿਤੀਆ ਦੇ ਕਾਰਨ ਬੈਂਗਲੁਰੂ ਦੇ ਵਿੱਚ ਵੀ ਬੈਂਕ ਜਿਹੜੇ ਕਿ ਬੰਦ ਰੱਖੇ ਜਾਣਗੇ। ਤਾਂ ਦੱਸ ਦਈਏ ਕਿ 11 ਮਈ ਇਸ ਕਾਰਨ ਦੂਜੇ ਸ਼ਨੀਵਾਰ ਨੂੰ ਜਿਹੜੇ ਕਿ ਸੈਕਿੰਡ ਸੈਟਰਡੇ ਨੂੰ ਹਮੇਸ਼ਾ ਜਿਹੜੇ ਕਿ ਬੈਂਕ ਜਿਹੜੇ ਕਿ ਬੰਦ ਕੀਤੇ ਜਾਂਦੇ ਨੇ। ਤਾਂ ਇਸ ਵਾਰ ਵੀ ਦੂਜੇ ਸ਼ਨੀਵਾਰ ਨੂੰ ਵੀ ਜਿਹੜੇ ਕਿ ਦੇਸ਼ ਭਰ ਦੇ ਵਿੱਚ ਬੈਂਕ ਬੰਦ ਰਹਿਣਗੇ। ਤਾਂ 12 ਮਈ ਐਤਵਾਰ ਦੇ ਕਾਰਨ ਵੀ ਬੈਂਕ ਬੰਦ ਰਹਿਣਗੇ। ਤਾਂ ਉੱਥੇ ਹੀ 13 ਮਈ ਲੋਕ ਸਭਾ ਚੋਣਾਂ ਦੇ ਕਾਰਨ ਬੈਂਕ ਜਿਹੜੇ ਕਿ ਸ਼੍ਰੀਨਗਰ ਦੇ ਵਿੱਚ ਵੀ ਬੰਦ ਰਹਿਣਗੇ। ਤਾਂ ਉੱਥੇ ਹੀ 16 ਮਈ ਰੰਗਟੋਰ ਵਿੱਚ ਰਾਜ ਦਿਵਸ ਕਾਰਨ ਬੈਂਕ ਜਿਹੜੇ ਕਿ ਬੰਦ ਰਹਿਣਗੇ। ਤਾਂ ਉੱਥੇ ਹੀ 19 ਮਈ ਐਤਵਾਰ ਦੇ ਕਾਰਨ ਪੂਰੇ ਦੇਸ਼ ਦੇ ਵਿੱਚ ਛੁੱਟੀ ਹੋਵੇਗੀ। ਤਾਂ ਜੇਕਰ ਗੱਲ ਕੀਤੀ ਜਾਵੇ 20 ਮਈ ਦੀ, ਤਾਂ ਲੋਕ ਸਭਾ ਚੋਣਾਂ ਦੇ ਕਾਰਨ ਮੁੰਬਈ ਤੇ ਬੈਲਾਪੁਰ ਦੇ ਵਿੱਚ ਬੈਂਕ ਜਿਹੜੇ ਕਿ ਬੰਦ ਰਹਿਣਗੇ। ਤਾਂ ਉੱਥੇ ਹੀ 23 ਮਈ ਬੁੱਧ ਪੂਰਨਿਮਾ ਦੇ ਕਾਰਨ ਅਗਰਤਲਾ, ਆਈਜ਼ੋਲ, ਬੇਲਾਪੁਰ, ਭੋਪਾਲ, ਚੰਡੀਗੜ੍ਹ, ਦੇਹਰਾਦੂਨ, ਇਟਾਨਗਰ, ਜੰਮੂ, ਕਾਨਪੁਰ, ਕੋਲਕਾਤਾ, ਲਖਨਊ, ਮੁੰਬਈ, ਨਾਗਪੁਰ, ਨਵੀਂ ਦਿੱਲੀ, ਰਾਏਪੁਰ, ਰਾਂਚੀ, ਸ਼ਿਮਲਾ ਅਤੇ ਸ਼੍ਰੀਨਗਰ ਦੇ ਵਿੱਚ ਬੈਂਕ ਬੰਦ ਰਹਿਣਗੇ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਕਿ 13 ਮਈ ਨੂੰ ਬੁੱਧ ਪੂਰਨਿਮਾ ਦੇ ਕਾਰਨ ਬੈਂਕ ਜਿਹੜੇ ਕਿ ਬੰਦ ਕੀਤੇ ਜਾਣਗੇ, ਤਾਂ ਉੱਥੇ ਹੀ 25 ਮਈ ਚੌਥੇ ਸ਼ਨੀਵਾਰ ਦੇ ਕਾਰਨ ਬੈਂਕ ਬੰਦ ਰਹਿਣਗੇ। 26 ਮਈ ਐਤਵਾਰ ਦੇ ਕਾਰਨ ਵੀ ਜਿਹੜੇ ਕਿ ਬੈਂਕ ਬੰਦ ਰਹਿਣਗੇ। ਤਾਂ ਉੱਥੇ ਹੀ ਬੈਂਕ ਬੰਦ ਹੋਣ ਦੇ ਆਪਣਾ ਕੰਮ ਇਸ ਤਰ੍ਹਾਂ ਪੂਰਾ ਕਰਨਾ ਹੈ ਤਾਂ ਕਿ ਤੁਹਾਨੂੰ ਖੱਜਲ ਖੁਆਰ ਨਾ ਹੋਣਾ ਪਵੇ। ਤਾਂ ਇਹਨਾਂ ਹੌਲੀਡੇਜ਼ ਤੋਂ ਪਹਿਲਾਂ ਪਹਿਲਾਂ ਆਪਣੇ ਬੈਂਕ ਦੇ ਸਾਰੇ ਕੰਮ ਨਿਬੇੜ ਲਓ। ਦੱਸ ਦਈਏ ਕਿ ਬੈਂਕਾਂ ਦੇ ਵਿੱਚ ਲਗਾਤਾਰ ਛੁੱਟੀਆਂ ਹੋਣ ਦੇ ਕਾਰਨ ਗਾਹਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਪਰ ਬੈਂਕਾਂ ਦੀ ਬਦਲਦੀ ਤਕਨੀਕ ਦੇ ਕਾਰਨ ਹੁਣ ਕੰਮ ਥੋੜਾ ਆਸਾਨ ਹੋ ਗਿਆ ਹੈ। ਤੁਸੀਂ ਬੈਂਕ ਛੁੱਟੀਆਂ ਦੇ ਉੱਤੇ ਨਕਦੀ ਕਢਾਉਣ ਲਈ ਵੀ ਜਿਹੜੇ ਕਿ ATM ਦੀ ਵਰਤੋਂ ਕਰ ਸਕਦੇ ਹੋ। ਇੱਕ ਖਾਤੇ ਤੋਂ ਦੂਜੇ ਖਾਤੇ ਦੇ ਵਿੱਚ ਪੈਸੇ ਟ੍ਰਾਂਸਫਰ ਕਰਨ ਦੇ ਲਈ ਤੁਸੀਂ UPI, net banking ਜਾਂ ਮੋਬਾਈਲ ਬੈਂਕਿੰਗ ਦੀ ਵਰਤੋਂ ਕਰ ਸਕਦੇ ਹੋ।